ਮਿੰਟੂ ਜੀ, ਇੱਕ ਖਬਰ ਸਾਂਝੀ ਕਰੀਏ ਦੋਸਤਾਂ ਦੇ ਨਾਲ। ਜਿਵੇਂ ਹੀ ਇਲੈਕਟ੍ਰੋਨਿਕ ਜਿਹੜੇ ਵਾਹਨ ਹੈ, ਉਹ ਜਿਵੇਂ ਕਰੋ ਐਲਨ ਮਸਕ ਨੇ ਸ਼ੁਰੂ ਕਰਿਆ ਕੰਮ, ਅਤੇ ਉਹਨਾਂ ਚੀਜ਼ਾਂ ਦਾ ਵੀ ਕਰੇਜ਼ ਜਿਹਾ ਬਣ ਗਿਆ ਵੀ ਇਹ ਗੱਡੀਆਂ ਕਿਵੇਂ ਚੱਲਦੀਆਂ ਨੇ ਡੀਜ਼ਲ ਪੈਟਰੋਲ ਤੋਂ ਬਿਨਾਂ। ਅਤੇ ਕਿਤੇ ਕਿਤੇ ਖਦਸ਼ਾ ਜਿਹਾ ਵੀ ਹੋ ਗਿਆ ਸੀ ਕਿ ਯਾਰ ਡੀਜ਼ਲ ਵਾਲੀਆਂ ਗੱਡੀਆਂ, ਪੈਟਰੋਲ ਵਾਲੀਆਂ ਗੱਡੀਆਂ ਦਾ ਹੁਣ ਕੀ ਬਣੂ। ਇੱਕ ਖਬਰ ਆ ਰਹੀ ਹੈ ਕਿ ਡੀਜ਼ਲ ਪੈਟਰੋਲ ਵਾਲੀਆਂ ਗੱਡੀਆਂ ਜਿਹੜੀਆਂ ਉਹ ਬੈਨ ਹੋ ਸਕਦੀਆਂ ਨੇ ਆਉਣ ਵਾਲੇ ਕੁਝ ਸਮੇਂ ਦੇ ਵਿੱਚ। ਹਾਲਾਂਕਿ ਕਹਿ ਰਹੇ ਨੇ ਕਿ ਮੁੰਬਈ ਦੇ ਵਿੱਚ ਇਹ ਰਿਪੋਰਟਾਂ ਮੰਗੀਆਂ ਗਈਆਂ, ਪਰ ਇਹਦਾ ਕੋਈ ਅਸਰ ਪੂਰੇ ਭਾਰਤ 'ਤੇ ਹੀ ਪੈ ਸਕਦਾ ਹੈ।
ਪਹਿਲੀ ਗੱਲ ਤੇ ਕਿ ਐਲਨ ਮਸਕ ਨੂੰ ਦੇਖੋ, ਐਲਨ ਮਸਕ,
ਜੀ।
ਅਰੇ ਸਰ, ਉਸਨੇ ਉਹ ਭੇਜਤਾ ਉੱਤੇ ਉਪਗ੍ਰਹਿ, ਇੱਕ ਵਾਰੀ ਉਹ ਸਾਰਾ ਕੰਮ ਉਹਦਾ ਫੇਲ ਹੋ ਗਿਆ, ਦੂਜੀ ਵਾਰੀ ਫੇਰ ਲੱਗਿਆ ਰਿਹਾ।
ਹੂੰ। ਦੂਜੀ ਵਾਰੀ, ਬਿਲਕੁਲ।
ਤਾਂ ਉਸਨੇ ਜਦੋਂ ਇਹ ਆਈਡੀਆ ਮਤਲਬ ਕਿ ਕਿਸੇ ਨਾਲ ਸ਼ੇਅਰ ਕੀਤਾ ਹੋਊਗਾ ਕਿ ਆਉਣ ਵਾਲੇ ਸਮੇਂ 'ਚ ਇੱਦਾਂ ਸਟਾਰਲਿੰਕ ਦੇਊਂਗਾ ਜਾਂ ਉੱਤੇ ਬੰਦੇ ਭੇਜਿਆ ਕਰੂੰਗਾ, ਸ਼ਾਇਦ ਕਿਸੇ ਨੇ ਮੰਨਿਆ ਨਹੀਂ ਹੋਏਗਾ।
ਹੂੰ। ਬਿਲਕੁਲ।
ਜਦ ਉਸਨੇ ਇਹ ਕਿਹਾ ਹੋਊਗਾ ਕਿ ਛੱਡੋ ਯਾਰ, ਕਿਉਂਕਿ ਸਨਕੀ ਲੋਕ ਹੀ ਕਹਿੰਦੇ ਕਿ ਦੁਨੀਆ ਬਦਲਦੇ ਆ ਨਾ,
ਹੂੰ। ਬਿਲਕੁਲ।
ਤਾਂ ਉਹ ਉਹਨੇ ਜਦੋਂ ਇਹ ਦੱਸਿਆ ਹੋਊਗਾ ਕਿ ਆ ਛੱਡੋ ਪੈਟਰੋਲ ਡੀਜ਼ਲ, ਨਵੀਂ ਗੇਮ ਲਾਉਂਦੇ ਆ, ਤਾਂ ਹੋ ਸਕਦਾ ਕਿਸੇ ਨੇ ਮੰਨਿਆ ਨਾ ਹੋਵੇ ਤੇ ਕਿਸੇ ਨੇ ਮਜ਼ਾਕ ਕੀਤਾ ਹੋਵੇ, ਕਿਸੇ ਨੇ ਡਰਾਇਆ ਹੋਵੇ।
ਹੂੰ। ਕੋਈ ਹੱਸ ਪਿਆ ਹੋਵੇ। ਬਿਲਕੁਲ। ਹੂੰ।
ਤਾਂ ਦੇਖ ਲਓ, ਮਸਕ ਦਾ ਤੁਸੀਂ ਨਾਮ ਲਿਆ ਤਾਂ ਐਲਨ ਮਸਕ ਕੋਈ ਐਵੇਂ ਨਹੀਂ ਬਣ ਜਾਂਦਾ। ਹਾਲਾਂਕਿ ਕਈ ਚੀਜ਼ਾਂ ਨੇ ਜਿਹੜੀਆਂ ਇਹਨਾਂ ਦੀਆਂ ਬਹੁਤ ਖਤਰਨਾਕ ਨੇ, ਇਹ ਬਹੁਤ ਖਤਰਨਾਕ ਖਿਡਾਰੀ ਹੁੰਦੇ ਆ, ਪਰ ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਇਹਨਾਂ ਦੀਆਂ ਸਿਖਾਉਂਦੀਆਂ ਵੀ ਆ ਬੰਦੇ ਨੂੰ।
ਜੀ। ਹੂੰ ਹੂੰ। ਜੀ ਜੀ।
ਤਾਂ ਇਹੋ ਹੀ ਆ, ਜੇ ਤੂੰ ਆਸ਼ਿਕ ਬਣਿਆ ਚੱਲ ਦਿਲਾ ਖੇਡ ਇਸ਼ਕ ਦੀ ਬਾਜ਼ੀ, ਇਹ ਇਦਾਂ ਹੀ ਬਾਜ਼ੀਆਂ ਖੇਡਦੇ ਨੇ ਸਾਹਿਬ, ਤਾਂ ਹੀ ਫਿਰ ਵੱਡੇ ਜੁਆਰੀਏ ਵੱਡੇ ਖਿਡਾਰੀ ਬਣਦੇ।
ਖੇਡ ਇਸ਼ਕ ਦੀ ਬਾਜ਼, ਬਿਲਕੁਲ। ਹੂੰ। ਵੱਡੇ ਰਿਸਕ ਤੇ ਵੱਡੇ, ਬਿਲਕੁਲ।
ਤੇ ਗੱਲ ਜਿਹੜੀ ਹੁਣ ਤੁਸੀਂ ਇੱਧਰ ਲਿਆਂਦੀ ਆ, ਪਹਿਲੀ ਗੱਲ ਇਹ ਆ ਕਿ ਮੈਂ ਹੈਰਾਨ ਆ ਕਿ ਯਾਰ ਕੈਸਾ ਦੌਰ ਆ ਮੀਡੀਆ ਦਾ। ਆ ਤੁਹਾਨੂੰ ਮੈਂ ਆਉਂਦੇ ਆਉਂਦੇ ਹੀ ਦੱਸਿਆ ਸੀਗਾ ਕਿ ਪੂਰੇ ਭਾਰਤ ਦਾ ਨਹੀਂ ਹੈ, ਕਿਤੇ ਦੇਖੋ ਕਹਿ ਨਾ ਦਿਓ।
ਜੀ ਜੀ, ਤੁਹਾਡੇ ਵਾਲੀ ਗੱਲ ਮੈਂ ਫੜ ਕੇ ਪਹਿਲਾਂ ਬੋਲ ਲਈ ਆ, ਹਾਲਾਂਕਿ ਮੈਂ ਖੁਦ ਕਨਫਿਊਜ਼ ਹੋ ਗਿਆ ਸੀ ਇਸ।
ਕੋਈ ਗੱਲ ਨਹੀਂ, ਕੋਈ ਕੋਈ ਗੱਲ ਨਹੀਂ ਕਿ ਭਾਰਤ 'ਚ ਪੈਟਰੋਲ ਤੇ ਡੀਜ਼ਲ ਵਾਲੀਆਂ ਗੱਡੀਆਂ ਬੰਦ ਹੋਣਗੀਆਂ।
ਹੂੰ। ਹੂੰ।
ਉਹ ਮੈਂ ਲਿੰਕ ਖੋਲ ਕੇ ਵੇਖਿਆ ਤੇ ਉਹ ਕੱਲਾ ਮੁੰਬਈ ਨਗਰ ਪਾਲਿਕਾ ਵਾਸਤੇ ਹੈ ਸਰ।
ਮੁੰਬਈ ਦਾ ਸੀ। ਜੀ ਜੀ।
ਦੇਖੋ ਹੁਣ ਕੀ ਹੈ ਕਿ ਦਿੱਲੀ ਤੇ ਮੁੰਬਈ ਇਸ ਤਰ੍ਹਾਂ ਦੇ ਸ਼ਹਿਰ ਹੈ। ਮੁੰਬਈ ਦੇਖਿਆ ਕਦੇ ਕਿ ਨਹੀਂ?
ਨਹੀਂ ਸਾਹਿਬ, ਅਜੇ ਤੱਕ ਨਹੀਂ।
ਮੁੰਬਈ ਚਲੋ ਦੇਖਿਓ ਕਿਤੇ, ਮੁੰਬਈ ਸ਼ਹਿਰ ਇਸ ਤਰ੍ਹਾਂ ਦਾ, ਉੱਥੇ ਤੇ ਰਾਤ ਨੂੰ ਵੀ ਐਂ ਲੱਗਦਾ ਵੀ ਗੱਡੀਆਂ ਹੀ ਤੁਰੀਆਂ ਫਿਰਦੀਆਂ ਨੇ, ਵੀ ਸੌਂਦੇ ਕਿਹੜੇ ਵੇਲੇ ਨੇ।
ਜੀ। ਹੂੰ। ਬਿਲਕੁਲ।
ਤਾਂ ਗੱਲ ਇਹ ਆ ਕਿ ਜਨਾਬ ਇਹ ਦੋ ਇਸ ਤਰ੍ਹਾਂ ਦੇ ਸ਼ਹਿਰ ਆ ਜਿਹੜੇ ਬੜੇ ਹੀ ਜ਼ਿਆਦਾ ਰੁੱਝੇ ਹੋਏ ਸ਼ਹਿਰ ਨੇ ਆਵਾਜਾਈ ਪੱਖੋਂ।
ਹੂੰ ਹੂੰ ਹੂੰ। ਜੀ।
ਤਾਂ ਇਹ ਉਹ ਜਿਹੜਾ ਆਪਾਂ ਔਡ ਈਵਨ ਫਾਰਮੂਲਾ ਦੇਖਦੇ ਹਾਂ ਪ੍ਰਦੂਸ਼ਣ ਵੇਲੇ, ਜਾਂ ਡੀਜ਼ਲ ਗੱਡੀਆਂ ਦੀ ਰਿਟਾਇਰਮੈਂਟ ਕਹਿ ਲਓ ਦਿੱਲੀ 'ਚੋਂ ਹੋਣੀ ਸਟਾਰਟ ਹੋ ਗਈ।
ਜੀ। ਹੂੰ।
ਉਹੀ ਕੁਛ ਹੈ ਕਿ ਮੁੰਬਈ ਦੇ ਵਿੱਚ ਕਿਉਂ ਨਾ ਕਿ ਇਹ ਜਿਹੜੀਆਂ ਡੀਜ਼ਲ ਵਾਲੀਆਂ ਗੱਡੀਆਂ ਹੈ, ਇਹ ਬਈ ਸਾਰੀਆਂ ਜਿਹੜੀਆਂ ਬਿਲਕੁਲ ਆਫ ਕਰ ਦਿੱਤੀਆਂ ਜਾਣ।
ਹੂੰ।
ਪਤਾ ਨਹੀਂ ਪੈਟਰੋਲ ਵੀ ਕਿਹਾ ਇਹਨਾਂ ਨੇ ਕਿ ਨਹੀਂ, ਆ ਵੀ ਇਹ ਹੌਲੀ ਹੌਲੀ, ਪਰ ਇੱਕਦਮ ਯਕਦਮ ਸੰਭਵ ਨਹੀਂ ਹੈ ਨਾ, ਪੂਰੇ ਭਾਰਤ 'ਚ ਤੇ ਕਦਾਚਿਤ ਨਹੀਂ।
ਜੀ, ਪੈਟਰੋਲ ਡੀਜ਼ਲ ਦੋਨੋਂ ਕਿਹਾ। ਹੂੰ। ਬਿਲਕੁਲ।
ਤੇ ਬਾਕੀ ਗੱਲ ਆ, ਦੇਖੋ ਜਿਹਦੇ ਕਰਕੇ ਸਾਰਾ ਕੁਝ ਕੀਤਾ ਸੀਗਾ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਭਾਰਤ ਦੀ ਵਿਦੇਸ਼ ਨੀਤੀ, ਭਾਰਤ ਦੀ ਕੂਟਨੀਤੀ ਸਾਡੀ ਸਮਝੋਂ ਪਰੇ ਆ।
ਜੀ। ਹੂੰ।
ਤੇ ਜੀਓ ਪੋਲਿਟਿਕਸ ਵਾਲੇ ਵੀ ਜਿਹੜੇ ਆ ਨਾ, ਜਿਹੜੇ ਮਤਲਬ ਕਿ ਬੜੇ ਤਕੜੇ ਵਿਸ਼ਲੇਸ਼ਕ ਆ, ਉਹ ਵੀ ਮੱਥਾ ਫੜ ਕੇ ਬਹਿ ਜਾਂਦੇ ਆ।
ਜੀ।
ਪੈਰਿਸ ਡੀਲ 'ਚ ਸਭ ਕੁਝ ਹੋਇਆ,
ਹੂੰ।
ਉਹ ਜਿਨ੍ਹਾਂ ਨੇ ਮਤਲਬ ਕਿ ਸਭ ਤੋਂ ਪਹਿਲਾਂ ਨਜ਼ਾਰੇ ਲਏ, ਸਭ ਤੋਂ ਪਹਿਲਾਂ ਬੁੱਲੇ ਵੱਢੇ ਅਮਰੀਕਾ ਵਾਲੇ ਜਾਂ ਜਿਹੜੇ ਗੋਰੇ ਆ, ਉਦਯੋਗਿਕ ਕ੍ਰਾਂਤੀ ਕਿਹਨੇ ਲਿਆਂਦੀ ਸੀ?
ਹੂੰ। ਬਿਲਕੁਲ।
ਨਜ਼ਾਰੇ ਤਾਂ ਗੋਰਿਆਂ ਨੇ ਲਏ, ਉਹ ਉਹ ਵਿਕਸਿਤ ਹੋ ਗਏ।
ਹੂੰ ਹੂੰ।
ਹੁਣ ਜਦੋਂ ਦੂਜਿਆਂ ਦੀ ਵਾਰੀ ਆਈ, ਉਹ ਕਹਿੰਦੇ ਕਿ ਨਹੀਂ ਨਹੀਂ, ਇਹ ਕਲਾਈਮੇਟ ਚੇਂਜ ਹੋ ਰਿਹਾ, ਬੰਦੇ ਬਣੋ।
ਆਹੋ, ਬਿਲਕੁਲ।
ਉਹ ਇੱਕ ਡਾਇਲੌਗ ਵੀ ਸੀ ਨਾ ਕਮਲਜੀਤ ਦੀ ਫਿਲਮ ਦਾ, ਪ੍ਰਿੰਸ ਕਮਲਜੀਤ ਦੀ ਫਿਲਮ ਦਾ, ਬੰਦੇ ਬਣੋ ਬੰਦੇ।
ਹੂੰ।
ਤਾਂ ਇਹ ਇਹ ਕਹਿੰਦੇ ਕਿ ਹੁਣ ਬੰਦੇ ਬਣੋ, ਆਪਾਂ ਨਾ ਕਲਾਈਮੇਟ ਸੁਧਾਰੀਏ।
ਜੀ। ਆਹੋ, ਵਿਗਾੜਿਆ ਕਿਹਨੇ ਉਹ ਉਹਦਾ ਕੋਈ ਜ਼ਿੰਮਾ ਨਹੀਂ।
ਤੇ ਉਹ ਜੇ ਇਹ ਆ, ਇਹਨਾਂ ਨੇ ਫੰਡ ਲੈਣ ਦੇ ਮਾਰੇ ਆਖ ਆਖ ਦਿੱਤਾ ਕਿ ਅਸੀਂ ਤਾਂ ਜੀ ਕਾਰਬਨ ਨੈਟ ਜ਼ੀਰੋ ਤੇ ਚਲੇ ਜਾਵਾਂਗੇ ਵੀਹ ਸੌ ਸੱਤਰ ਚ।
ਹੂੰ।
ਤਾਂ ਉਸ ਤੋਂ ਬਾਅਦ ਹੀ ਇਹ ਗੇਮ ਸ਼ੁਰੂ ਹੁੰਦੀ ਹੈ। ਆ ਜਿਹੜਾ ਤੁਸੀਂ ਕਹਿੰਦੇ ਹੋ ਈਵੀ ਹੈ ਤੇ ਫਲਾਣਾ ਢਮਕਾਣਾ, ਹਾਲੇ ਇਹਨਾਂ ਨੇ ਕੋਲੇ ਦੇ ਨਾਲ ਜਿਹੜੇ ਚੱਲਦੇ ਨੇ ਨਾ ਆ ਜੋ ਪਾਵਰ ਪਲਾਂਟ, ਜਿਨ੍ਹਾਂ ਨੂੰ ਆਪਾਂ ਬਿਜਲੀ ਘਰ ਕਹਿ ਦਿੰਦੇ ਆ, ਇਹ ਬੰਦ ਕਰਨੇ ਨੇ ਹਾਲੇ।
ਜੀ। ਹੂੰ। ਜੀ। ਹੂੰ।
ਆ ਜਿਹੜੇ ਤਾਪ ਘਰ ਹੈ, ਇਹ ਬੰਦ ਕਰਨ ਤੋਂ ਇਲਾਵਾ ਹੋਰ ਬਹੁਤ ਕੁਝ ਕਰਨਾ ਪਵੇਗਾ ਇੰਡੀਆ ਨੂੰ।
ਜੀ, ਇੱਕੋ ਦਮ ਇੰਨਾ ਕੁਝ ਸੰਭਵ ਨਹੀਂ ਹੈ।
ਨਹੀਂ ਸਰ, ਇੱਕੋ ਦਮ ਐਸਾ ਸੰਭਵ ਨਹੀਂ ਹੈ ਨਾ।
ਜੀ।
ਤਾਂ ਗੱਲ ਇਹ ਆ ਕਿ ਪੈਰਿਸ ਡੀਲ ਦੇ ਜਿਹੜੇ ਮੋਢੀ ਸੀ ਉਹ ਤਾਂ ਨਿਕਲ ਗਏ ਨੇ।
ਹੂੰ ਹੂੰ।
ਉਹ ਬੁੱਢਾ ਤੇ ਕਹਿੰਦਾ ਕਹਿੰਦਾ ਕਿ ਅਸੀਂ ਤਾਂ ਤੇਲ ਵੀ ਕੱਢਾਂਗੇ ਤੇ ਅਸੀਂ ਤੇ ਗੈਸ ਵੀ ਕੱਢਾਂਗੇ, ਸਾਡੇ ਕੋਲ ਭੰਡਾਰ ਆ, ਅਸੀਂ ਇਹ ਜਿਹੜੀ ਹਰੀ ਜਿਹੜੀ ਊਰਜਾ ਵਾਲੀ ਕਹਾਣੀ ਆ ਨਾ, ਅਸੀਂ ਤੇ ਇਹਦੇ ਕਾਂਟਾ ਮਾਰਦੇ, ਉਹਨਾਂ ਨੇ ਤਾਂ ਕਾਂਟਾ ਮਾਰਤਾ।
ਹੂੰ। ਜੀ। ਮੰਨਦੇ ਨਹੀਂ। ਹੂੰ।
ਇਹਨਾਂ ਨੇ ਸਰ ਜ਼ਿਆਦਾਤਰ ਬੰਦਿਆਂ ਕੋਲ ਆਪਣੇ ਕੋਲ ਸੈਕੰਡ ਹੈਂਡ ਗੱਡੀਆਂ ਨੇ,
ਬਿਲਕੁਲ।
ਜ਼ਿਆਦਾਤਰ ਐਸੇ ਤੁਹਾਨੂੰ ਮਿਲ ਜਾਣਗੇ ਲੋਅਰ ਮਿਡਲ ਕਲਾਸ ਦੇ ਵਿੱਚ ਜਿਹੜੇ ਦੋ ਲੱਖ ਢਾਈ ਲੱਖ ਦੀ ਗੱਡੀ ਨਾਲ ਗੁਜ਼ਾਰਾ ਕਰਦੇ ਨੇ,
ਹੂੰ। ਬਿਲਕੁਲ, ਐਵਰੇਜ ਇਹੋ ਆ ਜ਼ਿਆਦਾਤਰ।
ਜਾਂ ਅੱਜ ਕੱਲ੍ਹ ਕੀ ਇੱਕ ਮਿਡਲ ਕਲਾਸ ਵਾਲਿਆਂ ਦੀ ਵੀ ਪਸੰਦ ਜਿਹੜੀ ਉਹ ਡੀਜ਼ਲ ਗੱਡੀ ਹੈ।
ਹੂੰ।
ਇਹਨਾਂ ਨੇ ਹੁਣ ਮਤਲਬ ਕਿ ਕਰ ਦਿੱਤਾ, ਉਹ ਗਡਕਰੀ ਸਾਹਿਬ ਨਿੱਤ ਨਵੀਂ ਗੱਡੀ ਨਾਲ ਫੋਟੋ ਖਿਚਵਾ ਲੈਂਦੇ ਨੇ, ਅਸੀਂ ਆਹ ਲੈ ਆਂਦਾ ਜੀ, ਅਸੀਂ ਆਹ ਕਰ ਦਿਆਂਗੇ, ਵਾਹ ਕਰ ਦਿਆਂਗੇ।
ਹੂੰ।
ਸਰ ਇੱਥੋਂ ਦੀ ਜਿਹੜੀ ਕੰਜ਼ੰਪਸ਼ਨ ਪਾਵਰ ਹੈ ਇੰਡੀਆ ਦੀ, ਉਹ ਤਾਂ ਪਹਿਲਾਂ ਘਟ ਰਹੀ ਆ।
ਜੀ।
ਜਿਹੜੀ ਆਪਾਂ ਆਟੋਮੋਬਾਈਲ ਇੰਡਸਟਰੀ ਦੇਖਦੇ ਆ ਸਰ, ਉਹ ਤੇ ਪਹਿਲਾਂ ਰੋਣ ਡਈ ਆ ਹੁਣ।
ਹੂੰ ਹੂੰ। ਜੀ।
ਤੇ ਇਹਨਾਂ ਨੇ ਆਹ ਕਰਕੇ ਕਰਾ ਕੇ ਤੇ ਆਹ ਤੁਹਾਡੇ ਸਾਹਮਣੇ ਹੁਣ ਵਾਜੇ ਵੱਜ ਗਏ ਨੇ।
ਹੂੰ।
ਉਹ ਕਹਿੰਦੇ ਕਿ ਅਸੀਂ ਤੇ ਪੈਰਿਸ ਡੀਲ ਨੂੰ ਮੰਨਣਾ ਨਹੀਂ, ਉਹਨਾਂ ਤੇ ਡਬਲਿਊ ਐਚ ਓ ਵੀ ਛੱਡਤਾ।
ਹੂੰ। ਉਹ ਬਿਲਕੁਲ, ਉਹ ਤੇ ਕਹਿੰਦੇ ਅਸੀਂ ਤੇ ਆਪਦੇ ਹਿਸਾਬ ਨਾਲ ਚੱਲਾਂਗੇ।
ਉਹ ਕਹਿੰਦੇ ਖਸਮਾਂ ਦਾ ਸਿਰ ਖਾ। ਉਹ ਤੇ ਸਰ ਉਹ ਤੇ ਮੇਰੇ ਖਿਆਲ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਅਮਰੀਕਾ ਯੂਰਪ ਯੂਨੀਅਨ ਨਾਲ ਵੀ ਟਕਰਾਏਗਾ ਸਰ।
ਹੂੰ।
ਇਹ ਤੁਸੀਂ ਦੇਖਣਾ,
ਬਿਲਕੁਲ, ਤੁਸੀਂ ਕਿਹਾ ਸੀ ਕਿ ਕਲਾਵਾ ਵੱਡਾ ਕਰਕੇ ਆਏ ਆ, ਉਹ ਕੀ ਪਤਾ ਕਿਹਨੂੰ ਕਿਹਨੂੰ ਵਿੱਚ ਲੈਣਾ ਉਹਨਾਂ ਨੇ।
ਉਹ ਗ੍ਰੀਨਲੈਂਡ ਦਾ ਜਿੱਦਾਂ ਮਸਲਾ ਚੱਲ ਰਿਹਾ ਸ਼ਾਇਦ, ਤੇ ਡੈਨਮਾਰਕ ਦਾ ਮਸਲਾ ਚੱਲ ਰਿਹਾ ਸਰ।
ਹੂੰ। ਜੀ।
ਉਹ ਤੇ ਹੌਲੀ ਹੌਲੀ ਮੈਨੂੰ ਲੱਗਦਾ ਕਿ ਇਹਨਾਂ ਨੇ ਉਹ ਜਿਹੜੀ ਹੈਗੀ ਆ ਨਾ ਨਾਟੋ ਨੂਟੋ, ਉਹ ਵੀ ਕਾਟੋ ਕੋਟੋ ਕਰ ਦੇਣੀ ਆ ਇਹਨਾਂ ਨੇ।
ਹੂੰ। ਕੋਈ ਪਤਾ ਨਹੀਂ, ਕੋਈ ਪਤਾ ਨਹੀਂ।
ਤੇ ਇਹ ਹੁਣ ਲੱਗੇ ਹੋਏ ਆ, ਉਹ ਜਿਹੜੇ ਬੰਦੇ ਆ ਉਹਨਾਂ ਦੀਆਂ ਗੱਡੀਆਂ ਇੱਧਰ ਕਰ ਦੋ, ਉੱਧਰ ਕਰ ਦੋ, ਬਸ ਆਹੀ ਆ।
ਹੂੰ।
ਕਦੇ ਸਕ੍ਰੈਪ ਪਾਲਿਸੀ ਲੈ ਆਏ, ਇਹ ਹੈ ਉਹ ਹੈ। ਤੋ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਠੀਕ ਹੈ, ਕਲਾਈਮੇਟ ਚੇਂਜ, ਗਲੋਬਲ ਵਾਰਮਿੰਗ ਆਪਣੀ ਜਗ੍ਹਾ ਤੇ ਹੈ, ਪਰ ਲੋਕਾਂ ਨੂੰ ਇੱਥੇ ਜਿਹੜੇ ਗੱਡੀਆਂ ਲਿਆ ਯਕਦਮ ਤੁਸੀਂ ਉਹਨਾਂ ਨੂੰ ਕਿਵੇਂ ਨਵੀਆਂ ਗੱਡੀਆਂ ਤੇ ਲਿਆਓਗੇ ਸਾਹਿਬ?
ਹੂੰ। ਜੀ। ਹੂੰ ਹੂੰ ਹੂੰ।
ਇਹ ਗੱਡੀਆਂ ਮਹਿੰਗੀਆਂ ਵੀ ਬਹੁਤ ਨੇ ਹਾਲੇ ਤੇ, ਇਹ ਵੀ ਇਹ ਵੀ ਬਹੁਤ ਮਹਿੰਗੀਆਂ ਨੇ ਹਾਲੇ।
ਬਿਲਕੁਲ। ਅਜੇ ਤੱਕ ਪੂਰੀ ਤਰ੍ਹਾਂ ਤੇ ਆਪਣੇ ਹੁਣ ਚੱਲਣਗੀਆਂ, ਕਿਵੇਂ ਚੱਲਣਗੀਆਂ ਉਹ ਵੀ ਤੇ ਅਜੇ ਪਤਾ ਨਹੀਂ ਕਿ ਕਿੰਨਾ ਕੁ ਸਿਸਟਮ ਬਣੂਗਾ।
ਹਾਂਜੀ, ਇੱਥੇ ਤੇ
ਉਹ ਚਾਰਜਿੰਗ ਪੁਆਇੰਟ ਵੀ ਚਾਹੀਦੇ ਆ, ਉਹਨਾਂ ਦੀਆਂ ਵੀ ਸੌ ਸਮੱਸਿਆਵਾਂ ਨੇ, ਉਹ ਕਿਹੜਾ ਐਵੇਂ ਹੀ ਹੋ ਜਾਣੇ ਕੰਮ।
ਉਹ ਮੈਂ ਸਾਡੇ ਘਰੇ ਵੀ ਕਈ ਵਾਰ ਕਾਲ ਹੀ ਪੈ ਜਾਂਦਾ, ਜੋ ਚੀਜ਼ਾਂ ਹੁੰਦੀਆਂ ਲੈ ਲੂ ਜਾਂਦੇ, ਕੋਈ ਖੁੱਲ੍ਹਾ ਖਾਤਾ ਹੀ ਆ ਸਾਡੇ ਉੱਥੇ ਨਾ ਢਾਣੀ ਤੇ, ਕੋਈ ਇੱਧਰੋਂ ਕੋਈ ਕਾਰ ਦੱਬ ਕੇ ਲੈ ਗਿਆ, ਕੋਈ ਸਕੂਟੀ ਦੱਬ ਕੇ ਲੈ ਗਿਆ।
ਹੂੰ।
ਤੇ ਮੈਂ ਪੈਦਲ ਹੀ ਇੱਕ ਦਿਨ ਤੇ ਮੈਂ ਗਰਾਊਂਡ ਜਾਣਾ ਸੀ, ਤੇ ਮੈਂ ਮੋਟਰਸਾਈਕਲ ਵਾਲੇ ਨੂੰ ਆਵਾਜ਼ ਮਾਰੀ, ਆਵਾਜ਼ ਤੇ ਮੈਂ ਆਪਦੇ ਪਿੰਡ ਦੇ ਮੁੰਡੇ ਦੇ ਭੁਲੇਖੇ 'ਚ ਮਾਰੀ, ਮੈਂ ਹੋ ਰੁਕ ਜਾ।
ਹੂੰ।
ਉਹ ਉਹਦੇ ਉਹ ਕੋਈ ਹੋਰ, ਮੈਂ ਕਿਹਾ ਭਾਊ ਯਾਰ ਸੌਰੀ ਯਾਰ, ਮੈਂ ਕਿਹਾ ਮੈਂ ਤੇ ਉਹ ਬੇਅੰਤ ਨੂੰ ਆਵਾਜ਼ ਮਾਰੀ ਹੈ, ਸਾਡੇ ਪਿੰਡ ਦਾ ਸਾਡਾ ਮੁੰਡਾ।
ਜੀ।
ਉਹ ਕਹਿੰਦਾ ਨਹੀਂ ਨਹੀਂ ਕੋਈ ਗੱਲ ਨਹੀਂ ਜੀ, ਮੈਂ ਸਰਾਵਾਂ ਦਾ ਹੀ ਹਾਂ। ਤੇ ਮੈਂ ਕਿਹਾ ਚਲੋ ਮੈਨੂੰ ਸਕੂਲ ਚ ਲਾ ਦਿਓ। ਤੇ ਮੈਂ ਕਿਹਾ ਵੀਰ ਇੱਧਰੋਂ ਕਿੱਧਰੋਂ?
ਹੂੰ।
ਉਹ ਕਹਿੰਦਾ ਜੀ ਸਾਡਾ ਆਹ ਉਹ ਜਿਹੜਾ ਰਿਕਸ਼ਾ ਹੁੰਦਾ ਈ ਰਿਕਸ਼ਾ, ਉਹ ਕਹਿੰਦਾ ਬੈਟਰੀ ਉਹਦੀ ਸੌਂ ਗਈ ਆ ਮੇਰੇ ਭਰਾ ਦਾ, ਤੇ ਉਹਨੇ ਹੁਣ ਮੈਨੂੰ ਬੁਲਾਇਆ ਉੱਥੋਂ ਚਾਰਜ ਚੂਰਜ ਕਰਕੇ, ਤੇ ਇਹਦਾ ਰਿਸਕ ਹੀ ਆ ਕਿ ਰਾਹ 'ਚ ਇਹਨੇ ਪਤਾ ਨਹੀਂ ਕਿੱਥੇ ਖੜ੍ਹ ਜਾਣਾ, ਕੋਈ ਲਾ ਕੇ ਪੈਰ ਪੂਰੇ ਨੂੰ ਗਾਂਹ ਲੈ ਜਾਵਾਂਗੇ ਪਿੰਡ, ਫਿਰ ਹੋਰ ਕੀ ਆ।
ਹੂੰ। ਜੀ। ਇਹ ਵੀ ਪੰਗਾ ਪਾਇਆ ਲੋਕਾਂ ਨੇ। ਹੂੰ। ਬਿਲਕੁਲ। ਹੂੰ।
ਮੈਂ ਆਖਿਆ ਯਾਰ ਆਹ ਵੀ ਚੰਗਾ ਕੰਮ ਆ, ਮਤਲਬ ਕਿ ਇਹੋ ਜਿਹੀ ਸਮੱਸਿਆ ਆ ਰਹੀ ਆ, ਕਿਉਂਕਿ ਅਚਨਚੇਤੀ ਹੁਣ ਕਿਸੇ ਤੁਸੀਂ ਦੇਖੋ ਇਹ ਗੱਲ ਹੈ ਤੇ ਛੋਟੀ ਹੈ ਕਿ ਈ ਰਿਕਸ਼ਾ ਚਾਲਕ ਜਿਹਨੂੰ ਕਿਸੇ ਵੇਲੇ ਵੀ ਗੇੜਾ ਮਿਲ ਸਕਦਾ, ਤਾਂ ਉਹਦੇ ਕੋਲ ਮਤਲਬ ਕਿ ਕਈ ਵਾਰ ਚਾਰਜਿੰਗ ਹੀ ਨਹੀਂ ਹੁੰਦੀ ਹੁੰਦੀ।
ਜੀ। ਮੈਂ ਆ ਸਕਦੀ ਹੈ ਤੇ ਇੱਧਰ ਵੀ। ਹੂੰ। ਜੀ। ਹੂੰ।
ਸਾਡੇ ਕੋਲ ਹਾਲੇ ਸਾਡੇ ਕੋਲ ਤੇ ਹਾਲੇ ਬੈਟਰੀਆਂ ਸਸਤੀਆਂ ਬਣਾਉਣ ਦੀ ਵੀ ਪੂਰੀ ਉਹ ਨਾ ਤਾਂ ਵਿਧੀ ਹੈ ਤੇ ਨਾ ਸਾਡੇ ਕੋਲ ਸਾਧਨ ਨੇ।
ਜੀ। ਹੂੰ, ਸਾਧਨ ਨਹੀਂ।
ਲੀਥੀਅਮ ਕਹਿੰਦੇ ਸੀ ਮਿਲਿਆ, ਉਹ ਤੇ ਆਪਾਂ ਜੰਮੂ ਕਸ਼ਮੀਰ ਦੀ ਰਿਪੋਰਟ ਕੀਤੀ ਆ ਕਿ ਬਾਈ ਲੀਥੀਅਮ ਲੂਥੀਅਮ ਉਹ ਤੇ ਰੋਣ ਡਿਆ, ਉਹ ਜਿਹੜੇ ਸੀਗੇ ਉੱਥੋਂ ਦੇ ਵਸਨੀਕ ਉਹ ਤੇ ਆਪਦੀਆਂ ਜੋਬਾਂ ਜੁਬਾਂ ਛੱਡ ਕੇ ਆ ਗਏ ਕਿ ਲਓ ਬਣ ਗਏ ਸਰਦਾਰ, ਉਹ ਤੇ ਕੱਖ ਵੀ ਨਹੀਂ ਹੈਗਾ ਹੁਣ, ਹਾਲੇ ਤੱਕ ਉੱਥੇ ਕੁਝ ਵੀ ਨਹੀਂ ਆ।
ਹੂੰ। ਜੀ। ਹੂੰ। ਜੀ। ਉੱਥੇ ਕੱਖ ਵੀ ਨਹੀਂ, ਸਹੀ ਗੱਲ ਹੈ, ਪਤਾ ਕੁਛ ਨਹੀਂ, ਖਬਰਾਂ ਹੋਰ ਹੀ ਕੁਛ ਹੁੰਦੀਆਂ ਨੇ ਅੱਜ ਕੱਲ੍ਹ, ਖਬਰਾਂ ਦਾ ਨਿਕਲਦਾ ਹੀ ਕੁਛ ਹੋਰ ਹੈ।
ਹਾਂ, ਐਵੇਂ ਸ਼ੇਰ ਆਇਆ ਸ਼ੇਰ ਆਇਆ ਦਾ ਰੌਲਾ ਪਾ ਦਿੰਦੇ ਨੇ।
ਜੀ ਜੀ ਜੀ। ਭੱਟੀ ਸਾਹਿਬ ਕਹਿੰਦੇ ਕਿ ਨਹੀਂ ਹੁੰਦੀਆਂ ਬੈਨ ਜਦੋਂ ਤੱਕ ਟਰੰਪ ਤੇ ਮਸਕ ਜਾਂਦੇ ਆ। ਕਹਿੰਦੇ ਅ, ਜਟਵੈੜ ਜੀ ਕਹਿ ਰਹੇ ਕਿ ਸੁਖਮ ਵੀਰੇ ਹੋ ਨਹੀਂ ਸਕਦਾ, ਕਹਿੰਦੇ ਕਹਿਣ ਨੂੰ ਜੋ ਮਰਜ਼ੀ ਕਹੀ ਜਾਣ, ਬੈਟਰੀਆਂ ਵਾਲੀ ਗੱਡੀ ਕਹਿੰਦੇ ਹਾਲੇ ਕਾਮਯਾਬ ਵੀ ਨਹੀਂ, ਬਹੁਤੇ ਚਾਰਜਿੰਗ ਸਟੇਸ਼ਨ ਵੀ ਤਾਂ।
ਹਾਂ, ਮੈਂ ਤੁਹਾਨੂੰ ਦੱਸਿਆ ਕਿ ਈ ਰਿਕਸ਼ੇ ਵਾਲੇ ਦੀ ਕਹਾਣੀ ਸੁਣ ਕੇ ਵੀ ਵਿਚਾਰਾ ਕਿੱਥੋਂ ਉਹਦਾ ਭਰਾ ਆਇਆ ਤੇ ਕਿਵੇਂ ਉਹਨਾਂ ਨੇ ਮਾੜੀ ਮੋਟੀ ਚਾਰਜ ਕਰਕੇ ਘੂੰ ਘੂੰ ਜੀ ਕਰਦੀ ਜਾਂਦੀ ਸੀ ਉਹ ਈ ਰਿਕਸ਼ਾ ਅੱਗੇ ਮੇਰੇ, ਤੇ ਅਸੀਂ ਪਿੱਛੇ ਮੋਟਰਸਾਈਕਲ ਲਾਇਆ ਸੀ।
ਬਿਲਕੁਲ। ਹੂੰ ਹੂੰ। ਹੂੰ। ਜੀ ਜੀ।
ਮੈਂ ਕਿਹਾ ਕੋਈ ਗੱਲ ਨਹੀਂ ਵੀਰੇ, ਤੂੰ ਬਾਹਲੀ ਗੱਲ ਹੋਈ ਤਾਂ ਫਿਰ ਤੂੰ ਮੈਨੂੰ ਲੈ ਕੇ ਆਇਆ, ਸਾਡਾ ਕੋਈ ਆ ਗਿਆ ਸਾਧਨ ਫਿਰ ਅਸੀਂ ਤੁਹਾਨੂੰ ਛੱਡ ਆਵਾਂਗੇ, ਫਿਰ ਹੋਰ ਕੀ ਆ।
ਮੈਂ ਤਾਂ ਜੀ। ਗੁਰੂ ਜੀ ਕਹਿ ਰਹੇ ਕਿ ਐਲਨ ਮਸਕ ਦਾ ਸਕਰੀਨ ਟਾਈਮ ਚਾਰ ਮਿੰਟ ਆ, ਤੇ ਆਪਾਂ ਇਹ ਸਰਚ ਕਰਦੇ ਕਰਦੇ ਹੀ ਚਾਰ ਮਿੰਟ ਲਾ ਦਿੰਦੇ ਆ ਵੀ ਐਲਨ ਮਸਕ ਕਿੰਨਾ ਟਾਈਮ ਸਕਰੀਨ ਤੇ ਵੇਖਦਾ ਕਿ ਨਹੀਂ, ਆਪਣਾ ਤੇ ਇਦਾਂ ਹੀ ਲੱਗਦਾ।
ਨਹੀਂ, ਉਹਨੂੰ ਕੀ ਲੋੜ ਹੈ, ਉਹਨੂੰ ਦੁਨੀਆ ਹੀ ਸਕਰੀਨ ਤੇ ਦੇਖੀ ਜਾਂਦੀ ਆ।
ਜੀ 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 ਜੀ, ਬਿਲਕੁਲ ਬਿਲਕੁਲ।
ਸਰ, ਉਹਨਾਂ ਨੇ ਲੋਕਾਂ ਨੂੰ ਆਰੇ ਜੂ ਲਾਇਆ ਹੋਇਆ।
ਹੂੰ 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 ਹਾਂ ਪਿੰਦਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਮਿਹਰਬਾਨੀ। ਟਾਟਾ ਇਲੈਕਟ੍ਰਿਕ ਗੱਡੀਆਂ ਕਹਿੰਦੇ ਸਸਤੇ ਸਸਤੇ ਰੇਟ ਦੇ ਵਿੱਚ ਆ ਰਹੀਆਂ ਨੇ, ਸੇਲ ਵੀ ਕਾਫੀ ਹੋ ਰਹੀ ਹੈ, ਪਰ ਖੈਰ ਚਲੋ ਹੌਲੀ ਹੌਲੀ ਮੂਵ ਤਾਂ ਹੋਣਾ ਹੀ ਹੁੰਦਾ, ਲੋਕਾਂ ਨੇ ਨਵੀਂ ਚੀਜ਼ ਵੱਲ ਹੁੰਦੇ ਨੇ।
ਨਹੀਂ, ਉਹ ਤੇ ਹੈ ਹੀ ਆ ਜੀ, ਹੌਲੀ ਹੌਲੀ ਦੁਨੀਆ ਬਦਲੇਗੀ ਤੇ ਹੈਗੀ, ਪਰ ਯਕਦਮ ਆਪਾਂ ਦੇਖਦੇ ਹਾਂ ਨਾ ਕਿ ਜਿੱਥੇ ਅੱਸੀ ਕਰੋੜ ਲੋਕ ਤੇ ਫ੍ਰੀ ਅਨਾਜ ਲਈ ਫਿਰਦੇ ਆ ਤੇ ਆਪਣੀ ਜ਼ਿੰਦਗੀ ਜਿਹੜੀ ਆ ਉਹ ਸਰਕਾਰੀ ਰਾਸ਼ਨ ਤੇ ਨਿਰਭਰ ਕਰੀ ਰੱਖੀ ਬੈਠੇ ਆ, ਮਿਡਲ ਕਲਾਸ ਜਿੱਥੇ ਸੁੰਗੜ ਰਹੀ ਆ, ਇੱਥੇ ਆ ਜਾਂਦੇ ਆ ਕਈ ਕਿ ਜਿਸ ਮੁਲਕ ਦਾ ਖਾਈਏ ਫਲਾਂ ਢਮਕਾ।
ਜੀ। ਜੀ। ਬਿਲਕੁਲ। ਹੂੰ।
ਸੱਚਾਈ ਤੋਂ ਭੱਜੀਦਾ ਨਹੀਂ ਹੁੰਦਾ, ਸੱਚ ਦਾ ਸਾਹਮਣਾ ਕਰੀਦਾ।
ਹੂੰ। ਜੀ।
ਅੰਨੇ ਵਾਹ ਬਈ ਹਾਂ ਚ ਹਾਂ ਭਰੀ ਚੱਲੋ, ਫਿਰ ਤੁਸੀਂ ਵੀ ਮਤਲਬ ਕਿ ਉਸ ਗੁਨਾਹ ਦੇ ਹਿੱਸੇਦਾਰ ਹੋ ਜਿਹੜਾ ਗੁਨਾਹ ਇਹ ਕਰ ਰਹੇ ਨੇ।
ਹਿੱਸੇਦਾਰ। ਹੂੰ।
ਠੀਕ ਹੈ ਜੀ ਸਾਹਿਬ, ਤਥਾਤਮਕ ਤੌਰ ਤੇ ਗੱਲਾਂ ਨੂੰ ਸਮਝੋ, ਜਾਣੋ ਕਿ ਯਕਦਮ ਐਡੀ ਵਸੋਂ ਜਿਹੜੀ ਖਾਸ ਤੌਰ ਤੇ ਲੋਅਰ ਮਿਡਲ ਕਲਾਸ ਹੈ ਜਾਂ ਲੋਅਰ ਕਲਾਸ ਹੈ, ਉਹਨੂੰ ਕਿਵੇਂ ਤੁਸੀਂ ਯਕਦਮ ਸ਼ਿਫਟ ਕਰ ਦਿਓਗੇ ਸਾਹਿਬ?
ਜੀ। ਹੂੰ। ਹੂੰ।
ਇਹ ਵੱਡੇ ਸ਼ਹਿਰ ਵਾਸਤੇ ਵੀ ਔਖਾ, ਹਾਲਾਂਕਿ ਮੁੰਬਈ ਅਮੀਰਾਂ ਦਾ ਸ਼ਹਿਰ ਕਿਹਾ ਜਾਂਦਾ, ਪਰ ਉੱਥੇ ਵੀ ਤੇ middle class, lower middle class ਤੇ ਹੈਗੀ ਹੈ ਨਾ।
ਔਖਾ ਹੈ ਬਿਲਕੁਲ। ਹੂੰ, ਪਰ ਫਿਰ ਵੀ ਸੌ percent ਤੇ ਸਾਰੇ ਨਹੀਂ ਹੁੰਦੇ। ਜੀ ਜੀ।